ਲਓ ਜੀ ਮਿੱਤਰੋ, ਘੁੰਮਣ ਵਾਲੇ ਜੱਸੇ ਦੀਆਂ ਟਰਾਲੀਆਂ ਨਾਲ ਜੁੜ ਗਏ ਆਪਾਂ ਤੇ ਆਹ ਜਿੰਨੀਆਂ ਵੀ ਟਰਾਲੀਆਂ ਆਪਾਂ ਦੇਖ ਰਹੇ ਹਾਂ, ਸਾਰੀਆਂ ਦਾ ਸਾਈਜ਼, ਕੰਡੀਸ਼ਨ ਸਾਰੇ ਮਤਲਬ ਗੱਲਬਾਤ ਕਰਾਂਗੇ। ਬਾਈ ਅਕਸਰ ਮੰਡੀਆਂ ਤੇ ਲਿਆਉਂਦੇ ਹੀ ਰਹਿੰਦੇ ਨੇ, ਬਹੁਤ ਜ਼ਿਆਦਾ ਫੇਮਸ ਆ ਬੰਦਾ। ਲੈ ਵੀ ਜੱਸੇ ਬਾਈ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਠੀਕ ਹੋ? ਹੱਬ ਹੁੱਬ ਬਾਈ ਕਿਵੇਂ ਕੀ ਆ?
ਹਾਂਜੀ ਹਾਂਜੀ, ਠੀਕ ਹੈ। ਹੱਬ ਟਾਟਾ ਦੀ ਹੈ ਜੀ, ਪੰਜਾਹ ਕਿਲੋ ਦੀ, ਆਪਾਂ ਆਪ ਹੀ ਤਿਆਰ ਕਰਦੇ ਹਾਂ ਹਿੱਸਾ ਵੀ ਜੀ।
ਅੱਛਾ, ਹਿੱਸਾ ਹੱਬ ਹੈ ਦਸ ਨਟੀ ਬਾਈ,
ਹਾਂਜੀ ਹਾਂਜੀ, ਦਸ ਲੀਟਰ ਡਬਲ ਟਾਇਰ ਪਾਉਣਾ ਇਹ 'ਚ ਡਬਲ ਪੈ ਜੂਗੀ ਜੀ।
ਡਬਲ ਵੀ ਪੈ ਜੂ।
ਜਿੰਨਾ ਚਿਰ ਟਰਾਲੀ ਰੱਖੂਗਾ ਬੰਦਾ ਓਨਾ ਚਿਰ ਦੀ ਗਾਰੰਟੀ ਹੈ ਹਿੱਸੇ ਦੀ।
ਲੈ ਵੀ ਮਿੱਤਰੋ, ਐਡੀ ਜ਼ਿੰਮੇਵਾਰੀ ਕੋਈ ਨਹੀਂ ਦਿੰਦਾ। ਸਾਈਜ਼ ਕੀ ਹੈ ਬਾਈ ਦਾ?
ਗਿਆਰਾਂ ਸਵਾ ਦੋ ਛੇ ਜੀ,
ਤੇ ਜਿਹੜੀਆਂ ਟਰਾਲੀਆਂ ਆਪਣੇ ਆ ਸਾਹਮਣੇ ਖੜੀਆਂ ਨੇ, ਅਲੱਗ-ਅਲੱਗ ਸਾਈਜ਼ ਨੇ ਕਿ ਇੱਕੋ ਸਾਈਜ਼ ਦੀਆਂ ਨੇ?
ਇੱਕੋ ਹੀ ਸਾਈਜ਼ ਹੈ ਜੀ, ਹਿੱਸੇ ਸਾਰੀਆਂ ਦੇ ਸੇਮ ਆ ਜੀ।
ਅੱਛਾ,
ਜਿੰਨਾ ਚਿਰ ਟਰਾਲੀ ਰੱਖੂ ਬੰਦਾ ਇੰਨੇ ਚਿਰ ਦੀ ਗਾਰੰਟੀ ਹੈ, ਕਿਉਂਕਿ ਦਸ ਹਜ਼ਾਰ ਦੇ ਵਪਾਰੀ ਹਿੱਸਾ ਪਾਉਂਦਾ ਜੀ, ਆਪਾਂ ਦਸ ਹਜ਼ਾਰ ਦੇ ਇਕੱਲੇ ਬੈਰਿੰਗ ਪਾਉਣਾ ਹਿੱਸੇ 'ਚ, ਪੱਚੀ ਸੌ ਰੁਪਏ ਦਾ ਇੱਕ ਬੈਰਿੰਗ ਹੈ ਜੀ, ਤਾਂ ਹੀ ਇੰਨੀ ਲੰਮੀ ਗਾਰੰਟੀ ਹੈ ਜੀ ਸਾਰੀਆਂ ਦੇ।
ਹਾਂ, ਲਓ ਜੀ, ਹਿੱਸੇ ਸਾਰੀਆਂ ਦੇ ਇੱਕੋ ਜਿਹੇ ਆ।
ਆਪਾਂ ਆਪ ਹੀ ਤਿਆਰ ਕਰ।
ਸਾਈਜ਼ ਸਾਈਜ਼ ਦਾ ਫਰਕ ਹੈ ਇਹਨਾਂ ਚੋਂ?
ਸਾਈਜ਼ ਗਿਆਰਾਂ ਨਹੀਂ ਜੀ, ਇੱਕੋ ਹੀ ਚੀਜ਼ ਸਾਈਜ਼ ਹੈ ਸਾਰੀਆਂ ਟਰਾਲੀ।
ਇੱਕੋ ਸਾਈਜ਼ ਆ ਸਾਰੀਆਂ ਦਾ।
ਹਾਂਜੀ ਹਾਂਜੀ, ਉਹ ਵਜਨ ਦਾ ਫਰਕ ਹੈ ਜੀ, ਵੱਧ ਘੱਟ।
ਤੇ ਮਤਲਬ ਅੱਛਾ, ਵਜਨ ਕਰਕੇ।